ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮਾੜਾ ਪਦਾਰਥ ਬੰਦੇ ਦੇ ਮਾੜੇ ਦਿਨ ਲਿਆ ਦਿੰਦਾ ਹੈ। ਮਾੜਾ ਪਦਾਰਥ ਖਾਣ ਨਾਲ ਬੰਦੇ ਦੀ ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ। ਇੱਕ ਬਾਦਸ਼ਾਹ ਦਾ ਇੱਕ ਜ਼ਿਮੀਂਦਾਰ ਮਿੱਤਰ ਸੀ। ਜ਼ਿਮੀਂਦਾਰ ਸਿੱਧਾ ਪੱਧਰਾ ਬੰਦਾ ਸੀ। ਇੱਕ ਵਾਰ ਬਾਦਸ਼ਾਹ ਨੇ ਆਪਣੇ ਵਜ਼ੀਰ ਨੂੰ ਕਿਹਾ ਕਿ ਮੇਰਾ ਜ਼ਿਮੀਂਦਾਰ ਮਿੱਤਰ ਮੈਨੂੰ ਬਹੁਤ ਸਮੇਂ ਤੋਂ ਮਿਲਣ ਨਹੀਂ ਆਇਆ, ਉਸ ਦਾ ਪਤਾ ਲਵੋ ਕਿ ਉਹ ਮੈਨੂੰ ਮਿਲਣ ਕਿਉਂ ਨਹੀਂ ਆਇਆ, ਕਿਤੇ ਉਹ ਕਿਸੇ ਮੁਸੀਬਤ ਵਿੱਚ ਤਾਂ ਨਹੀਂ ਫਸਿਆ ਹੋਇਆ। ਵਜ਼ੀਰ ਤੇ ਕੁਝ ਸਿਪਾਹੀ ਉਸ ਜ਼ਿਮੀਂਦਾਰ ਦੇ ਘਰ ਚਲੇ ਗਏ। ਵਜ਼ੀਰ ਨੇ ਜ਼ਿਮੀਂਦਾਰ ਨੂੰ ਜਾ ਕੇ ਕਿਹਾ ਕਿ ਬਾਦਸ਼ਾਹ ਜੀ ਤੈਨੂੰ ਯਾਦ ਕਰ ਰਹੇ ਹਨ, ਤੂੰ ਕਾਫੀ ਸਮੇਂ ਤੋਂ ਬਾਦਸ਼ਾਹ ਨੂੰ ਮਿਲਣ ਨਹੀਂ ਆਇਆ। ਜ਼ਿਮੀਂਦਾਰ ਨੇ ਦੱਸਿਆ ਕਿ ਮੈਂ ਆਪਣੀ ਲੜਕੀ ਦਾ ਵਿਆਹ ਕੀਤਾ ਸੀ। ਵਿਆਹ ਦੇ ਵਿੱਚ ਮੈਂ ਸੁਨਿਆਰੇ ਤੋਂ ਗਹਿਣੇ ਬਣਵਾ ਕੇ ਪਾਏ ਸਨ, ਪਰ ਉਸ ਸੁਨਿਆਰੇ ਨੇ ਸੋਨੇ ਦੀ ਥਾਂ ਤੇ ਪਿੱਤਲ ਦੇ ਗਹਿਣੇ ਬਣਾ ਕੇ ਦੇ ਦਿੱਤੇ। ਲੜਕੀ ਦੇ ਸਹੁਰਿਆਂ ਨੇ ਕਿਹਾ ਕਿ ਸਾਡੇ ਨਾਲ ਤੁਸੀਂ ਧੋਖਾ ਕੀਤਾ ਹੈ, ਤੁਸੀਂ ਨਕਲੀ ਗਹਿਣੇ ਪਾਏ ਹਨ। ਇਸ ਗੱਲ ਕਰਕੇ ਉਹਨਾਂ ਨੇ ਮੇਰੀ ਲੜਕੀ ਨੂੰ ਵਾਪਸ ਭੇਜ ਦਿੱਤਾ। ਹੁਣ ਮੇਰੀ ਲੜਕੀ ਘਰੇ ਹੀ ਬੈਠੀ ਹੈ। ਅਸੀਂ ਪਿੰਡ ਵਿੱਚ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹੇ। ਇਸ ਕਰਕੇ ਮੈਂ ਘਰੋਂ ਬਾਹਰ ਹੀ ਨਹੀਂ ਨਿਕਲਦਾ। ਵਜ਼ੀਰ ਨੇ ਸਾਰੀ ਗੱਲ ਸੁਣ ਕੇ ਕਿਹਾ ਕਿ ਜ਼ਿਮੀਂਦਾਰਾ, ਤੂੰ ਤਾਂ ਬਹੁਤ ਹੀ ਭੋਲਾ ਹੈ, ਇਸ ਵਿੱਚ ਤੇਰੀ ਤਾਂ ਕੋਈ ਗਲਤੀ ਨਹੀਂ ਹੈ। ਤੂੰ ਬਾਦਸ਼ਾਹ ਦਾ ਮਿੱਤਰ ਹੈ, ਤੂੰ ਇਹ ਗੱਲ ਬਾਦਸ਼ਾਹ ਨੂੰ ਆ ਕੇ ਦੱਸਣੀ ਸੀ। ਵਜ਼ੀਰ ਜ਼ਿਮੀਂਦਾਰ ਨੂੰ ਨਾਲ ਲੈ ਕੇ ਬਾਦਸ਼ਾਹ ਦੇ ਕੋਲ ਆ ਗਿਆ। ਜ਼ਿਮੀਂਦਾਰ ਨੇ ਸਾਰੀ ਗੱਲ ਬਾਦਸ਼ਾਹ ਨੂੰ ਦੱਸੀ। ਬਾਦਸ਼ਾਹ ਨੇ ਸਿਪਾਹੀਆਂ ਨੂੰ ਕਿਹਾ ਕਿ ਉਸ ਧੋਖੇਬਾਜ਼ ਸੁਨਿਆਰੇ ਨੂੰ ਪਕੜ ਕੇ ਮੇਰੇ ਕੋਲ ਲੈ ਕੇ ਆਓ। ਸਿਪਾਹੀਆਂ ਨੇ ਸੁਨਿਆਰੇ ਨੂੰ ਪਕੜ ਕੇ ਬਾਦਸ਼ਾਹ ਦੇ ਕੋਲ ਲੈ ਆਂਦਾ। ਬਾਦਸ਼ਾਹ ਨੇ ਸੁਨਿਆਰੇ ਨੂੰ ਬਹੁਤ ਗੁੱਸੇ ਦੇ ਨਾਲ ਪੁੱਛਿਆ ਕਿ ਤੂੰ ਸੋਨੇ ਦੀ ਥਾਂ ਪਿੱਤਲ ਦੇ ਗਹਿਣੇ ਬਣਾ ਕੇ ਕਿਉਂ ਦਿੱਤੇ? ਸੁਨਿਆਰਾ ਕਹਿਣ ਲੱਗਿਆ ਕਿ ਜੀ ਮੈਂ ਤਾਂ ਸੋਨੇ ਦੇ ਗਹਿਣੇ ਹੀ ਬਣਾ ਕੇ ਦਿੱਤੇ ਸਨ, ਮੈਂ ਕੋਈ ਬੇਈਮਾਨੀ ਨਹੀਂ ਕੀਤੀ।
ਬਾਦਸ਼ਾਹ ਨੇ ਕਿਹਾ ਕਿ ਇਸ ਨੇ ਤਾਂ ਇਸ ਤਰ੍ਹਾਂ ਨਹੀਂ ਮੰਨਣਾ, ਇਸ ਨੂੰ ਪਕੜ ਕੇ ਛਾਂਟੇ ਲਾਓ, ਭਾਵ ਇਸ ਨੂੰ ਸੋਧਾ ਲਾਓ, ਫੇਰ ਇਹ ਮੰਨੇਗਾ। ਸਿਪਾਹੀਆਂ ਨੇ ਜਦੋਂ ਸੁਨਿਆਰੇ ਨੂੰ ਕੁੱਟਿਆ ਮਾਰਿਆ ਤਾਂ ਸੁਨਿਆਰਾ ਮੰਨ ਗਿਆ ਕਿ ਮੈਂ ਬੇਈਮਾਨੀ ਕੀਤੀ ਹੈ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫੀ ਦੇ ਦਿਓ। ਰਾਜੇ ਨੇ ਸਿਪਾਹੀਆਂ ਨੂੰ ਕਿਹਾ ਕਿ ਇਸ ਸੁਨਿਆਰੇ ਨੇ ਪਤਾ ਨਹੀਂ ਹੋਰ ਕਿੰਨੇ ਲੋਕਾਂ ਦੇ ਘਰ ਉਜਾੜੇ ਹੋਣਗੇ, ਇਸ ਦੇ ਦੋਨੋਂ ਹੱਥ ਕੱਟ ਦਵੋ ਤਾਂ ਜੋ ਇਹ ਫੇਰ ਕਿਸੇ ਦੇ ਨਾਲ ਬੇਈਮਾਨੀ ਨਾ ਕਰ ਸਕੇ। ਇਸ ਦੇ ਹੱਥ ਕੱਟ ਕੇ ਇਸ ਨੂੰ ਚੁਰਸਤੇ ਦੇ ਵਿੱਚ ਬੰਨ੍ਹ ਦਿਓ ਤਾਂ ਜੋ ਲੋਕ ਇਸ ਨੂੰ ਦੇਖਣ, ਇਸ ਨੂੰ ਦੇਖ ਕੇ ਫੇਰ ਦੁਬਾਰਾ ਕੋਈ ਇਸ ਤਰ੍ਹਾਂ ਦੀ ਬੇਈਮਾਨੀ ਜਾਂ ਚੋਰੀ ਕਰਨ ਦੀ ਜੁਰਅਤ ਨਾ ਕਰੇ। ਪਹਿਲੇ ਸਮਿਆਂ ਵਿੱਚ ਰਾਜੇ ਮਹਾਰਾਜੇ ਇਸੇ ਤਰ੍ਹਾਂ ਦਾ ਇਨਸਾਫ ਕਰਿਆ ਕਰਦੇ ਸਨ ਤੇ ਇਸ ਤਰ੍ਹਾਂ ਦੀ ਸਜ਼ਾ ਦਿੰਦੇ ਸਨ, ਜਿਸ ਨੂੰ ਦੇਖ ਕੇ ਸੁਣ ਕੇ ਫੇਰ ਦੁਬਾਰਾ ਕੋਈ ਉਸ ਤਰ੍ਹਾਂ ਦੀ ਗਲਤੀ ਨਹੀਂ ਕਰਦਾ ਸੀ। ਸਿਪਾਹੀਆਂ ਨੇ ਉਸ ਸੁਨਿਆਰੇ ਦੇ ਹੱਥ ਕੱਟ ਕੇ ਉਸ ਨੂੰ ਚੁਰਸਤੇ ਦੇ ਵਿੱਚ ਬੰਨ੍ਹ ਦਿੱਤਾ। ਸਿਪਾਹੀਆਂ ਨੇ ਸੋਚਿਆ ਕਿ ਇਸ ਸੁਨਿਆਰੇ ਦੇ ਘਰ ਜਾ ਕੇ ਦੇਖਦੇ ਹਾਂ, ਇਸ ਕੋਲ ਬੇਈਮਾਨੀ ਦਾ ਬਹੁਤ ਧਨ ਇਕੱਠਾ ਕੀਤਾ ਪਿਆ ਹੋਵੇਗਾ। ਸਿਪਾਹੀਆਂ ਨੇ ਉਸ ਸੁਨਿਆਰੇ ਦੇ ਘਰ ਜਾ ਕੇ ਸਾਰਾ ਧਨ ਲੁੱਟ ਲਿਆ। ਸੁਨਿਆਰੇ ਦੇ ਘਰ ਇੱਕ ਕੁਆਂਟਲ ਕਣਕ ਪਈ ਸੀ। ਉਹਨਾਂ ਸਿਪਾਹੀਆਂ ਨੇ ਉਹ ਕਣਕ ਬਾਦਸ਼ਾਹ ਦੇ ਮਹਿਲ ਵਿੱਚ ਚੁੱਕ ਲਿਆਂਦੀ। ਦੂਸਰੇ ਦਿਨ ਉਸ ਕਣਕ ਨੂੰ ਪੀਹ ਕੇ ਆਟਾ ਬਣਾ ਲਿਆ। ਉਸ ਆਟੇ ਦੇ ਨਾਲ ਪ੍ਰਸ਼ਾਦਾ ਤਿਆਰ ਕਰ ਲਿਆ। ਬਾਦਸ਼ਾਹ ਦੇ ਮਹਿਲਾਂ ਵਿੱਚ ਹਰ ਰੋਜ਼ ਇੱਕ ਕਮਾਈ ਵਾਲਾ ਸਾਧੂ ਆ ਕੇ ਇੱਕ ਪ੍ਰਸ਼ਾਦਾ ਛਕ ਕੇ ਜਾਇਆ ਕਰਦਾ ਸੀ। ਹਰ ਰੋਜ਼ ਦੀ ਤਰ੍ਹਾਂ ਉਹ ਸਾਧੂ ਪ੍ਰਸ਼ਾਦਾ ਛਕਣ ਲਈ ਆਇਆ। ਉਸ ਸਾਧੂ ਨੂੰ ਮਹਿਲ ਦੇ ਵਿੱਚ ਬਿਠਾ ਕੇ ਬੜੇ ਆਦਰ ਸਤਿਕਾਰ ਦੇ ਨਾਲ ਬਾਦਸ਼ਾਹ ਦੀ ਰਾਣੀ ਪ੍ਰਸ਼ਾਦਾ ਛਕਾਉਂਦੀ ਸੀ। ਅੱਜ ਉਸ ਸਾਧੂ ਨੂੰ ਉਸੇ ਆਟੇ ਦਾ ਪ੍ਰਸ਼ਾਦਾ ਛਕਣ ਲਈ ਦਿੱਤਾ, ਜਿਹੜਾ ਆਟਾ ਉਸ ਸੁਨਿਆਰੇ ਦੇ ਘਰੋਂ ਸਿਪਾਹੀਆਂ ਨੇ ਲਿਆਂਦਾ ਸੀ। ਜਦੋਂ ਉਸ ਸਾਧੂ ਨੇ ਇੱਕ ਪ੍ਰਸ਼ਾਦਾ ਛਕਿਆ ਤਾਂ ਸਾਧੂ ਦੀ ਬੁੱਧੀ ਭ੍ਰਿਸ਼ਟ ਹੋ ਗਈ। ਜਦੋਂ ਸਾਧੂ ਪ੍ਰਸ਼ਾਦਾ ਛਕ ਕੇ ਜਾਣ ਲੱਗਿਆ ਤਾਂ ਸਾਧੂ ਦੀ ਨਿਗਾਹ ਰਾਣੀ ਦੇ ਹਾਰ ਉੱਪਰ ਪੈ ਗਈ। ਰਾਣੀ ਦਾ ਹਾਰ ਉੱਥੇ ਹੀ ਪਿਆ ਸੀ। ਸਾਧੂ ਨੇ ਉਹ ਹਾਰ ਚੁੱਕ ਕੇ ਆਪਣੀ ਛਿੱਪੀ ਵਿੱਚ ਪਾ ਲਿਆ ਤੇ ਉੱਥੋਂ ਵਾਪਸ ਆਪਣੀ ਕੁਟੀਆ ਵਿੱਚ ਆ ਗਿਆ।
ਜਦੋਂ ਸਾਧੂ ਆਪਣੀ ਕੁਟੀਆ ਵਿੱਚ ਆ ਕੇ ਰਾਮ ਰਾਮ ਜਪਣ ਲੱਗਿਆ ਤਾਂ ਉਸ ਨੂੰ ਉਬਾਸੀਆਂ ਆਉਣ ਲੱਗ ਪਈਆਂ, ਅੱਖਾਂ ਵਿੱਚੋਂ ਪਾਣੀ ਨਿਕਲਣ ਲੱਗ ਪਿਆ ਤੇ ਨੀਂਦ ਆਉਣ ਲੱਗ ਪਈ। ਸਾਧੂ ਦਾ ਸਾਰਾ ਸਰੀਰ ਟੁੱਟਣ ਲੱਗ ਪਿਆ। ਸਾਧੂ ਤੋਂ ਬੈਠਿਆ ਨਾ ਜਾਵੇ। ਉਧਰ ਕੁਝ ਸਮੇਂ ਬਾਅਦ ਰਾਣੀ ਨੇ ਦੇਖਿਆ ਕਿ ਮੇਰਾ ਹੀਰਿਆਂ ਦਾ ਹਾਰ ਨਹੀਂ ਮਿਲ ਰਿਹਾ। ਰਾਣੀ ਨੇ ਬਾਦਸ਼ਾਹ ਨੂੰ ਜਾ ਕੇ ਦੱਸਿਆ ਕਿ ਮੇਰਾ ਹਾਰ ਨਹੀਂ ਮਿਲ ਰਿਹਾ, ਲੱਗਦਾ ਹੈ ਕਿਸੇ ਨੇ ਚੋਰੀ ਕਰ ਲਿਆ ਹੈ। ਸਾਧ ਸੰਗਤ ਜੀ, ਇਹ ਪੱਕੀ ਨਿਸ਼ਾਨੀ ਹੈ, ਜਦੋਂ ਨਾਮ ਜਪਣ ਵਾਲਾ ਬੰਦਾ ਕੋਈ ਮਾੜਾ ਪਦਾਰਥ ਛਕ ਲੈਂਦਾ ਹੈ ਤਾਂ ਉਸਦੀ ਇਹੀ ਹਾਲਤ ਹੋ ਜਾਂਦੀ ਹੈ। ਉਸ ਨੂੰ ਉਬਾਸੀਆਂ ਆਉਂਦੀਆਂ ਹਨ, ਅੱਖਾਂ ਵਿੱਚੋਂ ਪਾਣੀ ਨਿਕਲਦਾ ਹੈ, ਸਰੀਰ ਨੂੰ ਬਹੁਤ ਤੋੜ ਲੱਗ ਜਾਂਦੀ ਹੈ, ਨੀਂਦ ਆਉਣ ਲੱਗ ਜਾਂਦੀ ਹੈ, ਨਾਮ ਜਪਣ ਲੱਗਿਆਂ ਸੁਰਤੀ ਨਹੀਂ ਜੁੜਦੀ। ਇਸੇ ਤਰ੍ਹਾਂ baba nand singh ji ਦੇ ਕੋਲ ਇੱਕ ਗੁਰਮੁਖ ਪਿਆਰਾ ਸੰਗੀ ਆਇਆ ਕਰਦਾ ਸੀ। ਇੱਕ ਵਾਰ ਉਸ ਗੁਰਮੁਖ ਪਿਆਰੇ ਨੇ ਆ ਕੇ ਬਾਬਾ ਜੀ ਕੋਲ ਬੇਨਤੀ ਕੀਤੀ, ਜੀ ਕੁਝ ਦਿਨਾਂ ਤੋਂ ਪਤਾ ਨਹੀਂ ਕੀ ਹੋ ਗਿਆ ਹੈ, ਜਦੋਂ ਮੈਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਕਰਨ ਲੱਗਦਾ ਹਾਂ ਤਾਂ ਉਸ ਸਮੇਂ ਸਰੀਰ ਨੂੰ ਬਹੁਤ ਤੋੜ ਲੱਗ ਜਾਂਦੀ ਹੈ, ਉਬਾਸੀਆਂ ਆਉਂਦੀਆਂ ਹਨ, ਅੱਖਾਂ ਵਿੱਚੋਂ ਪਾਣੀ ਨਿਕਲਦਾ ਹੈ, ਨੀਂਦ ਆਉਂਦੀ ਹੈ, ਨਿਤਨੇਮ ਕਰਦੇ ਹੋਏ ਸੁਰਤੀ ਨਹੀਂ ਜੁੜਦੀ। baba nand singh ji ਮਿੰਟ ਕੁ ਚੁੱਪ ਕਰ ਗਏ। ਬਾਬਾ ਜੀ ਨੇ ਦ੍ਰਿਸ਼ਟੀ ਮਾਰ ਕੇ ਦੇਖਿਆ ਕਿ ਇਸ ਤਰ੍ਹਾਂ ਕਿਉਂ ਹੋ ਰਿਹਾ ਹੈ। ਬਾਬਾ ਜੀ ਨੇ ਉਸ ਗੁਰਮੁਖ ਪਿਆਰੇ ਨੂੰ ਕਿਹਾ ਕਿ ਤੂੰ ਕੋਈ ਮਾੜਾ ਪਦਾਰਥ ਛਕ ਲਿਆ ਹੈ। ਉਸ ਗੁਰਮੁਖ ਨੇ ਕਿਹਾ ਕਿ ਬਾਬਾ ਜੀ, ਮੈਂ ਤਾਂ ਘਰ ਦੀ ਦਾਲ ਰੋਟੀ ਹੀ ਖਾਂਦਾ ਹਾਂ, ਬਾਹਰ ਹੋਟਲ ਦਾ ਮੈਂ ਕਦੇ ਕੁਝ ਨਹੀਂ ਖਾਂਦਾ। ਬਾਬਾ ਜੀ ਨੇ ਫਰਮਾਇਆ ਕਿ ਚੰਗੀ ਤਰ੍ਹਾਂ ਯਾਦ ਕਰ, ਕੁਝ ਦਿਨ ਪਹਿਲਾਂ ਤੂੰ ਕਿਤੇ ਬਾਹਰ ਗਿਆ ਹੋਵੇਂਗਾ, ਉੱਥੇ ਕਿਤੇ ਕੁਝ ਤੂੰ ਛਕਿਆ ਹੋਵੇਗਾ। ਪੂਰੇ ਮਹਾਂਪੁਰਖਾਂ ਨੂੰ ਤਾਂ ਸਭ ਕੁਝ ਪਤਾ ਹੁੰਦਾ ਹੈ, ਪਰ ਉਹ ਫੇਰ ਵੀ ਬੰਦੇ ਨੂੰ ਯਾਦ ਕਰਵਾਉਂਦੇ ਹਨ ਤਾਂ ਜੋ ਉਸ ਨੂੰ ਪੱਕਾ ਹੋ ਜਾਵੇ ਕਿ ਮੇਰੇ ਤੋਂ ਇਹ ਗਲਤੀ ਹੋਈ ਹੈ। ਉਸ ਗੁਰਮੁਖ ਪਿਆਰੇ ਨੂੰ ਯਾਦ ਆਇਆ ਕਿ ਮੈਂ ਕੁਝ ਦਿਨ ਪਹਿਲਾਂ ਕਿਸੇ ਹੋਰ ਸ਼ਹਿਰ ਵਿੱਚ ਗਿਆ ਸੀ, ਉੱਥੇ ਇੱਕ ਜਗ੍ਹਾ ਜਲੇਬੀਆਂ ਦਾ ਲੰਗਰ ਲੱਗਿਆ ਹੋਇਆ ਸੀ। ਮੈਂ ਉੱਥੇ ਉਹ ਥੋੜ੍ਹੀਆਂ ਜਿਹੀਆਂ ਜਲੇਬੀਆਂ ਛਕੀਆਂ ਸਨ।
ਬਾਬਾ ਜੀ ਨੇ ਫਰਮਾਇਆ ਕਿ ਉਹ ਜਲੇਬੀਆਂ ਦਾ ਜੋ ਲੰਗਰ ਲੱਗਿਆ ਹੋਇਆ ਸੀ, ਉਹ ਧਰਮ ਦੀ ਕਿਰਤ ਕਰਕੇ ਨਹੀਂ ਲਗਾਇਆ ਹੋਇਆ ਸੀ, ਉਹ ਬੇਈਮਾਨੀ ਦੀ ਮਾਇਆ ਦੇ ਨਾਲ ਲਗਾਇਆ ਹੋਇਆ ਸੀ। ਉਹੀ ਮਾੜਾ ਪਦਾਰਥ ਖਾਣ ਨਾਲ ਤੇਰੀ ਇਹ ਹਾਲਤ ਹੋਈ ਹੈ। ਉਸ ਗੁਰਮੁਖ ਨੇ ਬਾਬਾ ਜੀ ਤੋਂ ਭੁੱਲ ਮੰਗੀ ਤੇ ਕਿਹਾ, ਜੀ ਕਿਰਪਾ ਕਰੋ, ਫੇਰ ਪਹਿਲਾਂ ਵਾਂਗ ਕਿਰਪਾ ਹੋ ਜਾਵੇ। ਬਾਬਾ ਜੀ ਨੇ ਬਚਨ ਕੀਤਾ ਕਿ ਗੁਰਮੁਖਾ, ਤੂੰ ਇਸ ਤਰ੍ਹਾਂ ਕਰ, ਤੂੰ ਗੁਰੂ ਰਾਮਦਾਸ ਜੀ ਦੇ ਦਰਬਾਰ ਅੰਮ੍ਰਿਤਸਰ ਜਾ ਕੇ ਇਸ਼ਨਾਨ ਕਰਕੇ ਦੇਗ ਕਰਵਾ ਕੇ ਉੱਥੇ ਭੁੱਲ ਬਖਸ਼ਾ, ਫੇਰ ਪੂਰਨਮਾਸ਼ੀ ਤੇ ਇੱਥੇ nanaksar ਦੁਬਾਰਾ ਅੰਮ੍ਰਿਤ ਛਕ, ਫੇਰ ਤੇਰੇ ਤੇ ਪਹਿਲਾਂ ਵਾਂਗ ਕਿਰਪਾ ਹੋ ਜਾਵੇਗੀ। ਉਸ ਗੁਰਮੁਖ ਨੇ ਬਾਬਾ ਜੀ ਦੇ ਬਚਨ ਅਨੁਸਾਰ ਉਵੇਂ ਹੀ ਕੀਤਾ। ਉਸਨੇ ਅੰਮ੍ਰਿਤਸਰ ਜਾ ਕੇ ਇਸ਼ਨਾਨ ਕਰਕੇ ਦੇਗ ਕਰਵਾ ਕੇ ਗੁਰੂ ਰਾਮਦਾਸ ਜੀ ਦੇ ਅੱਗੇ ਭੁੱਲ ਮੰਗੀ ਤੇ nanaksar ਪੂਰਨਮਾਸ਼ੀ ਤੇ ਦੁਬਾਰਾ ਅੰਮ੍ਰਿਤ ਛਕ ਲਿਆ। ਫੇਰ ਉਸ ਗੁਰਮੁਖ ਪਿਆਰੇ ਦਾ ਸਰੀਰ ਠੀਕ ਹੋ ਗਿਆ, ਨਾਲੇ ਉਸ ਦੀ ਸੁਰਤੀ ਵਿਰਤੀ ਨਿਤਨੇਮ ਕਰਨ ਲੱਗੇ ਪਹਿਲਾਂ ਵਾਂਗ ਹੀ ਜੁੜਨ ਲੱਗ ਪਈ। ਜਦੋਂ ਉਹ ਬਾਬਾ ਜੀ ਕੋਲ ਭੁਗਤਿਆ ਤਾਂ ਬਾਬਾ ਜੀ ਨੇ ਪੁੱਛਿਆ ਕਿ ਸੁਣਾ ਗੁਰਮੁਖਾ, ਹੁਣ ਤੇਰਾ ਕੀ ਹਾਲ ਹੈ? ਉਸਨੇ ਕਿਹਾ ਕਿ ਬਾਬਾ ਜੀ, ਹੁਣ ਪਹਿਲਾਂ ਵਾਂਗ ਤਾਰਾਂ ਜੁੜ ਗਈਆਂ ਹਨ, ਹੁਣ ਪਹਿਲਾਂ ਵਾਂਗ ਮਿਹਰ ਹੋ ਗਈ ਹੈ, ਸਰੀਰ ਵੀ ਠੀਕ ਹੋ ਗਿਆ ਹੈ। ਉਧਰ ਜਦੋਂ ਰਾਣੀ ਨੇ ਬਾਦਸ਼ਾਹ ਨੂੰ ਦੱਸਿਆ ਕਿ ਮੇਰਾ ਹਾਰ ਨਹੀਂ ਮਿਲ ਰਿਹਾ ਹੈ, ਤਾਂ ਬਾਦਸ਼ਾਹ ਨੇ ਆਪਣੇ ਅਹਿਲਕਾਰਾਂ ਸਿਪਾਹੀਆਂ ਨੂੰ ਕਿਹਾ ਕਿ ਰਾਣੀ ਦਾ ਹਾਰ ਲੱਭੋ। ਸਾਰੇ ਗੋਲੇ ਗੋਲੀਆਂ ਸਿਪਾਹੀਆਂ ਨੇ ਹਾਰ ਲੱਭਿਆ, ਪਰ ਹਾਰ ਨਾ ਮਿਲਿਆ। ਜਦੋਂ ਰਾਣੀ ਦਾ ਹਾਰ ਨਾ ਮਿਲਿਆ ਤਾਂ ਬਾਦਸ਼ਾਹ ਨੂੰ ਬੜਾ ਕ੍ਰੋਧ ਆਇਆ। ਉਸਨੇ ਕਿਹਾ ਕਿ ਪਤਾ ਕਰੋ ਮਹਿਲ ਦੇ ਵਿੱਚ ਕੌਣ ਆਇਆ ਸੀ ਤੇ ਕੌਣ ਬਾਹਰ ਗਿਆ ਸੀ। ਸਿਪਾਹੀਆਂ ਨੇ ਪਹਿਰੇਦਾਰਾਂ ਤੋਂ ਪੁੱਛਿਆ ਤਾਂ ਪਹਿਰੇਦਾਰਾਂ ਨੇ ਦੱਸਿਆ ਕਿ ਮਹਿਲ ਵਿੱਚ ਤਾਂ ਸਾਧੂ ਤੋਂ ਇਲਾਵਾ ਹੋਰ ਕੋਈ ਵੀ ਨਹੀਂ ਆਇਆ। ਸਿਪਾਹੀਆਂ ਨੇ ਬਾਦਸ਼ਾਹ ਨੂੰ ਦੱਸਿਆ ਕਿ ਮਹਿਲ ਦੇ ਵਿੱਚ ਸਾਧੂ ਤੋਂ ਇਲਾਵਾ ਹੋਰ ਕੋਈ ਨਹੀਂ ਆਇਆ ਤੇ ਨਾ ਹੀ ਗਿਆ ਹੈ। ਬਾਦਸ਼ਾਹ ਨੇ ਕਿਹਾ ਕਿ ਉਹ ਤਾਂ ਬਹੁਤ ਪਹੁੰਚੇ ਹੋਏ ਸਾਧੂ ਹਨ, ਉਹਨਾਂ ਨੇ ਰਾਣੀ ਦਾ ਹਾਰ ਕੀ ਕਰਨਾ ਹੈ? ਉਹ ਤਾਂ ਇੰਨੇ ਸਾਲਾਂ ਤੋਂ ਰੋਜ਼ ਹੀ ਪ੍ਰਸ਼ਾਦਾ ਛਕਣ ਆਉਂਦੇ ਹਨ। ਇਹ ਕੰਮ ਤਾਂ ਕਿਸੇ ਗੋਲੇ ਜਾਂ ਗੋਲੀ ਦਾ ਹੈ। ਬਾਦਸ਼ਾਹ ਨੇ ਕਿਹਾ ਕਿ ਸਾਰੇ ਗੋਲੇ ਗੋਲੀਆਂ ਦੇ ਛਾਂਟੇ ਮਾਰੋ ਤੇ ਪੁੱਛੋ ਕਿਸਨੇ ਰਾਣੀ ਦਾ ਹਾਰ ਚੋਰੀ ਕੀਤਾ ਹੈ।
ਸਾਰੇ ਗੋਲੇ ਗੋਲੀਆਂ ਦੇ ਕੁੱਟ ਪਈ। ਜਿਨ੍ਹਾਂ ਦੇ ਕੁੱਟ ਪਈ, ਉਹਨਾਂ ਨੇ ਵੀ ਉਹੀ ਸੁਨਿਆਰੇ ਵਾਲੇ ਆਟੇ ਦਾ ਪ੍ਰਸ਼ਾਦਾ ਛਕਿਆ ਸੀ। ਇਹ baba nand singh ji ਦਾ ਬਚਨ ਹੈ ਕਿ ਮਾੜਾ ਪਦਾਰਥ ਮਾੜੇ ਦਿਨ ਲਿਆ ਦਿੰਦਾ ਹੈ। ਉਧਰ ਸਾਧੂ ਬੈਠਾ ਰਾਮ ਰਾਮ ਜਪ ਰਿਹਾ ਸੀ, ਪਰ ਸਾਧੂ ਦੀ ਹਾਲਤ ਵੀ ਠੀਕ ਨਹੀਂ ਸੀ। ਸਾਧੂ ਦੇ ਪੇਟ ਵਿੱਚ ਗੜਬੜ ਹੋਈ ਤੇ ਸਾਧੂ ਉੱਠ ਕੇ ਮੈਦਾਨ ਚਲਿਆ ਗਿਆ, ਭਾਵ ਦੋ ਨੰਬਰ ਚਲਿਆ ਗਿਆ। ਦੋ ਨੰਬਰ ਜਾਣ ਨਾਲ ਸਾਧੂ ਦੇ ਪੇਟ ਵਿੱਚੋਂ ਉਹ ਮਾੜਾ ਪ੍ਰਸ਼ਾਦਾ ਨਿਕਲ ਗਿਆ। ਫਿਰ ਸਾਧੂ ਨੇ ਖੂਹ ਤੇ ਇਸ਼ਨਾਨ ਕੀਤਾ। ਜਦੋਂ ਸਾਧੂ ਆਪਣੀ ਕੁਟੀਆ ਦੇ ਵਿੱਚ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਉਸਦੀ ਛਿੱਪੀ ਦੇ ਵਿੱਚ ਰਾਣੀ ਦਾ ਹਾਰ ਪਿਆ ਸੀ। ਸਾਧੂ ਸੋਚਣ ਲੱਗਿਆ ਕਿ ਇਹ ਹਾਰ ਮੇਰੀ ਛਿੱਪੀ ਵਿੱਚ ਕਿਵੇਂ ਆ ਗਿਆ। ਸਾਧੂ ਨੂੰ ਕੁਝ ਵੀ ਪਤਾ ਨਹੀਂ ਸੀ, ਨਾ ਹੀ ਉਸ ਨੂੰ ਕੁਝ ਯਾਦ ਸੀ। ਸਾਧੂ ਨੂੰ ਉਸੇ ਸਮੇਂ ਭਗਵਾਨ ਦੀ ਆਕਾਸ਼ਬਾਣੀ ਹੋਈ ਕਿ ਇਹ ਸਾਰਾ ਕੁਝ ਮਾੜੇ ਪਦਾਰਥ ਨੂੰ ਛਕਣ ਦੇ ਕਾਰਨ ਹੋਇਆ ਹੈ। ਭਗਵਾਨ ਨੇ ਕਿਹਾ ਕਿ ਸੁਨਿਆਰੇ ਦੇ ਘਰੋਂ ਸਿਪਾਹੀਆਂ ਨੇ ਮਹਿਲ ਵਿੱਚ ਕਣਕ ਚੁੱਕ ਲਿਆਂਦੀ ਸੀ। ਉਸ ਸੁਨਿਆਰੇ ਦੇ ਕੋਲ ਸਾਰਾ ਕੁਝ ਬੇਈਮਾਨੀ ਦਾ ਹੀ ਸੀ। ਉਸ ਕਣਕ ਦਾ ਆਟਾ ਪੀਹ ਕੇ ਪ੍ਰਸ਼ਾਦਾ ਬਣਿਆ, ਉਹੀ ਪ੍ਰਸ਼ਾਦਾ ਤੂੰ ਛਕ ਲਿਆ, ਜਿਸ ਕਰਕੇ ਤੇਰੀ ਬੁੱਧੀ ਭ੍ਰਿਸ਼ਟ ਹੋ ਗਈ ਤੇ ਤੂੰ ਰਾਣੀ ਦਾ ਹਾਰ ਚੁੱਕ ਲਿਆਂਦਾ। ਤੈਨੂੰ ਇਸੇ ਕਰਕੇ ਉਬਾਸੀਆਂ ਆ ਰਹੀਆਂ ਸਨ, ਸਰੀਰ ਟੁੱਟ ਰਿਹਾ ਸੀ, ਨੀਂਦ ਆ ਰਹੀ ਸੀ, ਅੱਖਾਂ ਵਿੱਚੋਂ ਪਾਣੀ ਨਿਕਲ ਰਿਹਾ ਸੀ। ਉਧਰ ਜਿਨ੍ਹਾਂ ਨੇ ਇਸ ਆਟੇ ਦਾ ਪ੍ਰਸ਼ਾਦਾ ਛਕਿਆ ਸੀ, ਉਹਨਾਂ ਦੇ ਵੀ ਕੁੱਟ ਪੈ ਰਹੀ ਹੈ। ਸਾਧੂ ਨੂੰ ਸਾਰੀ ਗੱਲ ਸਮਝ ਆ ਗਈ। ਸਾਧੂ ਰਾਣੀ ਦਾ ਹਾਰ ਲੈ ਕੇ ਮਹਿਲਾਂ ਵਿੱਚ ਚਲਿਆ ਗਿਆ। ਸਾਧੂ ਨੇ ਬਾਦਸ਼ਾਹ ਨੂੰ ਜਾ ਕੇ ਸਾਰੀ ਗੱਲ ਦੱਸੀ। ਬਾਦਸ਼ਾਹ ਨੇ ਲਾਂਗਰੀਆਂ ਨੂੰ ਬੁਲਾ ਕੇ ਪੁੱਛਿਆ ਕਿ ਕਣਕ ਆਟਾ ਕਿੱਥੋਂ ਆਇਆ ਸੀ? ਉਹਨਾਂ ਨੇ ਕਿਹਾ ਕਿ ਸਿਪਾਹੀ ਸੁਨਿਆਰੇ ਦੇ ਘਰੋਂ ਇੱਕ ਕੁਇੰਟਲ ਕਣਕ ਲੈ ਆਏ ਸੀ, ਉਸੇ ਕਣਕ ਦਾ ਆਟਾ ਪੀਹ ਕੇ ਪ੍ਰਸ਼ਾਦਾ ਬਣਾਇਆ ਸੀ। ਫੇਰ ਬਾਦਸ਼ਾਹ ਨੇ ਸਿਪਾਹੀਆਂ ਨੂੰ ਪੁੱਛਿਆ ਕਿ ਮੈਂ ਤਾਂ ਤੁਹਾਨੂੰ ਉਸਦੇ ਘਰੋਂ ਕੁਝ ਚੁੱਕਣ ਲਈ ਨਹੀਂ ਕਿਹਾ ਸੀ। ਸਿਪਾਹੀਆਂ ਨੇ ਕਿਹਾ ਕਿ ਬਾਦਸ਼ਾਹ, ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ। ਬਾਦਸ਼ਾਹ ਨੇ ਕਿਹਾ ਕਿ ਇਸ ਕਣਕ ਤੇ ਆਟੇ ਨੂੰ ਅੱਗ ਵਿੱਚ ਸਾੜ ਦਿਓ, ਤਾਂ ਜੋ ਇਸ ਆਟੇ ਤੇ ਕਣਕ ਨੂੰ ਕੋਈ ਹੋਰ ਖਾ ਨਾ ਲਵੇ। ਜੇ ਕਿਸੇ ਹੋਰ ਨੇ ਖਾ ਲਿਆ ਤਾਂ ਉਸਦੀ ਵੀ ਬੁੱਧੀ ਭ੍ਰਿਸ਼ਟ ਹੋ ਜਾਵੇਗੀ। ਇਸ ਨੂੰ ਤਾਂ ਕੋਈ ਜਾਨਵਰ ਵੀ ਨਾ ਖਾ ਜਾਵੇ।
ਇਸ ਲਈ ਸਾਧ ਸੰਗਤ ਜੀ, ਹਮੇਸ਼ਾ ਦਸਾਂ ਨੋਹਾਂ ਦੀ ਕਿਰਤ ਕਰਕੇ ਆਪਣੀ ਮਿਹਨਤ ਤੇ ਹੱਕ ਦੀ ਕਮਾਈ ਖਾਣੀ ਚਾਹੀਦੀ ਹੈ। ਕਿਸੇ ਦੇ ਨਾਲ ਬੇਈਮਾਨੀ, ਚੋਰੀ, ਠੱਗੀ ਜਾਂ ਧੋਖਾ ਕਰਕੇ ਪੈਸਾ ਨਾ ਬਣਾਓ। ਇਸ ਤਰ੍ਹਾਂ ਦੀ ਮਾਇਆ ਬੰਦੇ ਦੇ ਮਾੜੇ ਦਿਨ ਲਿਆ ਦਿੰਦੀ ਹੈ ਤੇ ਇਸ ਮਾਇਆ ਦੇ ਨਾਲ ਜੋ ਪਦਾਰਥ ਬਣਦਾ ਹੈ, ਉਹ ਵੀ ਬੰਦੇ ਦੇ ਮਾੜੇ ਦਿਨ ਲਿਆ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।